ਹੈਲੋ, ਮੇਰਾ ਨਾਮ ਨਰੇਸ਼ ਸਿੰਘ ਹੈ ਜੀ। ਮੈਂ ਰਾਹੋਂ ਰੋਡ ਲੁਧਿਆਣੇ ਦਾ ਰਹਿਣ ਵਾਲਾ ਹਾਂ। ਮੇਰੇ ਪਿਛਲੇ ਦੋ ਤਿੰਨ ਸਾਲ ਤੋਂ back pain ਹੋ ਰਿਹਾ ਸੀ, ਜਿਹਦੀ ਵਜ੍ਹਾ ਨਾਲ ਮੇਰੇ ਕੰਮਕਾਰ 'ਤੇ ਵੀ ਬਹੁਤ ਅਸਰ ਪੈ ਰਿਹਾ ਸੀ। ਮੈਂ ਘਰੋਂ ਮੋਟਰਸਾਈਕਲ ਲੈ ਕੇ ਜਾਂਦਾ ਸੀ, ਰਸਤੇ ਖਰਾਬ ਹੋਣ ਕਰਕੇ ਮੈਨੂੰ ਜੰਪ ਲੱਗਦਾ ਸੀ ਜਦੋਂ ਮੋਟਰਸਾਈਕਲ 'ਤੇ, ਅਤੇ ਮੇਰੇ ਕਾਫੀ ਦਰਦ ਹੁੰਦੀ ਸੀ। ਉਸ ਤੋਂ ਬਾਅਦ ਫਿਰ ਮੈਂ ਮੈਡੀਕਲ ਤੋਂ ਦਵਾਈਆਂ ਖਾਧੀਆਂ, ਜਿਹਨਾਂ ਮੈਨੂੰ ਕੋਈ ਫਰਕ ਨਹੀਂ ਪਿਆ। ਫਿਰ ਕਿਸੇ ਨੇ ਦੱਸਿਆ ਵੀ ਫਲਾਣੀ ਜਗ੍ਹਾ 'ਤੇ ਕੋਈ ਬੰਦਾ ਮਾਲਿਸ਼ ਕਰਦਾ ਹੈ, ਜਿਹੜਾ ਵੀ back pain ਨੂੰ ਠੀਕ ਕਰ ਦਿੰਦਾ ਹੈ। ਮੈਂ ਉਹਦੇ ਕੋਲ ਵੀ ਗਿਆ, ਪਰ ਉਹਦੇ ਕੋਲ ਵੀ ਦਸ ਪੰਦਰਾਂ ਦਿਨ ਲਗਾਤਾਰ ਮੈਂ ਜਾਂਦਾ ਰਿਹਾ ਅਤੇ ਕੋਈ ਫਰਕ ਨਹੀਂ ਪਿਆ। ਲਾ ਮਿਲਾ ਕੇ ਦਸ ਪਰਸੈਂਟ ਦਾ ਵੀ ਕੋਈ ਫਰਕ ਨਹੀਂ ਪਿਆ। ਉਸ ਤੋਂ ਬਾਅਦ ਫਿਰ ਮੈਨੂੰ ਡਾਕਟਰ ਸ਼ਾਰਦਾ ਆਯੁਰਵੇਦਾ ਦਾ ਕਿਸੇ ਨੇ ਦੱਸਿਆ, ਜਿਨ੍ਹਾਂ ਕੋਲ ਮੈਂ ਗਿਆ ਅਤੇ ਉਹਨਾਂ ਕੋਲ ਮੈਂ ਦਵਾਈ ਖਾਧੀ, ਜਿਸ ਨਾਲ ਮੈਨੂੰ ਹੁਣ ਪੂਰਾ ਆਰਾਮ ਮਿਲ ਗਿਆ ਹੈ। ਹੁਣ ਮੈਂ ਆਪਣੇ ਕੰਮਕਾਰ ਵਿੱਚ ਵੀ ਬਹੁਤ ਵਧੀਆ ਤਰੀਕੇ ਨਾਲ ਕਰਦਾ ਹਾਂ, ਮੋਟਰਸਾਈਕਲ ਵੀ ਚਲਾ ਲੈਂਦਾ ਹਾਂ, ਪੌੜੀਆਂ ਵੀ ਚੜ੍ਹ ਲੈਂਦਾ ਹਾਂ। ਹੁਣ ਮੈਨੂੰ ਕਿਸੇ ਕਿਸਮ ਦੀ ਕੋਈ ਤਕਲੀਫ ਨਹੀਂ ਹੈ ਅਤੇ ਮੈਂ ਸ਼ਾਰਦਾ ਆਯੁਰਵੇਦਾ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ।